ਰਸਤੇ 'ਚ ਅ, ਜਾਂਦੇ ਜਾਂਦੇ ਮੈਂ ਦੇਖਿਆ ਕਿ ਇੱਥੇ ਸਾਈਡ ਤੇ ਸੜਕ ਦੇ ਕੰਢੇ ਹੀ ਅੱਗ ਲਾਈ ਹੋਈ ਹੈ। ਇਹ ਪਰਾਲੀ ਨੂੰ ਵੀ ਨਹੀਂ ਅੱਗ ਲਾਈ ਹੋਈ, ਇਹ ਅ- ਫੂਸ ਇਕੱਠੀ ਕਰਕੇ ਨਾਲ ਹੋਰ ਸਾਰਾ ਅ, ਅ, ਸਮਾਨ ਇਕੱਠਾ ਕਰਕੇ ਇੱਕ ਪੇੜ ਦੇ ਹੇਠਾਂ ਅੱਗ ਲਾਈ ਹੋਈ ਹੈ। ਤੇ ਬਹੁਤ ਜ਼ਿਆਦਾ ਇਹ ਅ, ਦਿਲ ਦੁਖਾਣ ਵਾਲੀ ਗੱਲ ਹੈ ਕਿ ਵੈਸੇ ਵੀ ਚਲੋ ਪਰਾਲੀ ਨੂੰ ਅਸੀਂ ਸਾਈਡ ਤੇ ਰੱਖੀਏ, ਅਦਰਵਾਈਜ਼ ਆਲਸੋ ਪੇੜ ਦੀ ਜੜ ਨੂੰ ਨੁਕਸਾਨ ਹੈ ਤੇ ਪੋਲਿਊਸ਼ਨ ਜਿਹੜਾ ਹੋ ਰਿਹਾ, ਉਹ ਤੇ ਤੁਹਾਨੂੰ ਸਭ ਨੂੰ ਪਤਾ ਹੈ ਕਿ ਵੀ ਇਹ ਕਿੰਨਾ ਸਾਡੀ ਸਿਹਤ ਲਈ ਕਿੰਨਾ ਖਰਾਬ ਹੈਗਾ। ਤੇ ਇਹਨਾਂ ਨੂੰ ਬਾਰ-ਬਾਰ ਕਿਹਾ ਵੀ ਜਾ ਰਿਹਾ ਕਿ ਇਸ ਨੂੰ ਨਾ ਕਰੋ, ਪਰ ਤਾਂ ਵੀ ਹੁਣ ਇਹ ਅ, ਮਤਲਬ ਜਿਵੇਂ ਹਠੀ ਹੋ ਕੇ ਤੁਸੀਂ ਕਹਿ ਲਓ ਕਿ ਇਹਨਾਂ ਨੇ ਅੱਗ ਲਾਈ ਸੀਗੀ ਤੇ ਉਹ ਅਸੀਂ ਬੁਝਾਇਆ। ਤੇ ਹੁਣ I will ensure that very strict action should also be taken. There is absolutely no way to uh, burn the stubble.
ਇੱਕ ਬੋ- ਬੋਰ ਨੂੰ ਲੈ ਕੇ ਮੈਮ, ਜਿਹੜੀ ਪਰਮਿਸ਼ਨਸ ਹੈਗੀਆਂ, ਇਹ- ਇਹਦੇ ਲਈ ਵੀ ਕੁਝ?
ਫਰੈਸ਼ ਬੋਰਾਂ ਦੇ ਉੱਤੇ ਮਨਾਹੀ ਹੈ, ਕਿਉਂਕਿ ਮੈਂ ਬਿਲਕੁਲ ਅਚਨਚੇਤ ਹੀ ਰ- ਰਸਤੇ 'ਚ ਰੁਕੀ ਹਾਂ। ਇੱਕ ਪਾਸੇ ਅੱਗ ਲੱਗੀ ਹੋਈ ਹੈ, ਦੂਸਰੇ ਪਾਸੇ ਬੋਰ ਹੋ ਰਿਹਾ ਹੈ। ਇਹ ਅਸੀਂ ਹੁਣ ਚੈੱਕ ਕਰਾਵਾਂਗੇ ਕਿ whether it is with permission ਜਾਂ ਵਿਦਆਊਟ ਪਰਮਿਸ਼ਨ। ਜੇ ਵਿਦਆਊਟ ਪਰਮਿਸ਼ਨ ਹੋਇਆ ਤੇ ਵਿਦ ਇਕਵਿਪਮੈਂਟ ਅਸੀਂ ਇਹ ਸਾਰਾ ਸ- ਇੱਥੋਂ I will take appropriate action which is there as per law.
Thank you, ma'am, thank you for your time. So S D M madam ਰਸਤੇ ਵਿੱਚ ਅ, ਆਪਣੇ ਰਾਊਂਡ ਤੇ ਸੀਗੇ, ਜਿਸ ਦੌਰਾਨ ਉਹਨਾਂ ਨੇ ਅੱਗ ਲੱਗੀ ਹੋਈ ਦੇਖੀ ਤੇ ਅ, ਉਹਨਾਂ ਨੇ ਨਾ ਸਿਰਫ ਅੱਗ ਬੁਝਵਾਈ ਹੈ ਔਰ ਅ, ਉਹਨਾਂ ਦਾ ਕਹਿਣਾ ਹੈ ਕਿ ਸਟ੍ਰਿਕਟ ਐਕਸ਼ਨ ਹੈ ਜਿਹੜਾ ਲਿਆ ਜਾਊਗਾ, ਕੋਈ ਵੀ ਪਰਾਲੀ ਮਚਾਉਂਦਾ ਹੈ, ਅ, ਉਹਦੇ ਖਿਲਾਫ ਹੈ ਜਿਹੜਾ ਐਕਸ਼ਨ ਲਿਆ ਜਾਊਗਾ, ਕਿਉਂਕਿ ਸਰਕਾਰ ਵੱਲੋਂ ਪੂਰੀ ਤਰ੍ਹਾਂ ਜਿਹੜਾ ਬੈਨ ਕੀਤਾ ਗਿਆ ਪਰਾਲੀ ਨੂੰ ਸਾੜਨ ਨੂੰ ਲੈ ਕੇ ਔਰ ਲਗਾਤਾਰ ਪ੍ਰਸ਼ਾਸਨ ਵੱਲੋਂ ਇਸ ਨੂੰ ਲੈ ਕੇ ਅਪੀਲ ਵੀ ਕੀਤੀ ਜਾ ਰਹੀ ਹੈ ਕਿਸਾਨਾਂ ਨੂੰ ਕਿ ਪਰਾਲੀ ਨਾ ਸਾੜੋ, ਕਿਉਂਕਿ ਅ, ਪ੍ਰਦੂਸ਼ਣ ਅ, ਜਿਹੜਾ ਲੈਵਲ ਹੈ ਉਹ ਸਾਡੇ ਪੰਜਾਬ ਦਾ ਸਾਨੂੰ ਪਤਾ ਹੀ ਹੈ ਕਿ ਅ, ਇਹਨਾਂ ਦਿਨਾਂ ਦੇ ਵਿੱਚ ਕੀ ਹਾਲ ਹੁੰਦਾ ਹੈ। ਅ, ਅਕਸਰ ਇਹ ਧੂੰਆਂ ਹੈ ਜਿਹੜਾ, ਇਹ ਸਾਡੇ ਆਪਣੇ ਬੱਚਿਆਂ ਨੇ ਵੀ ਸਾਹ ਲੈਣਾ ਹੈ ਇਸ ਅ, ਹਵਾ ਦੇ ਵਿੱਚ। ਸੋ ਅ, ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣੀ ਹੈ। Real Fact News ਲਈ ਕੈਮਰਾ ਪਰਸਨ ਜਸਪ੍ਰੀਤ ਸਿੰਘ ਦੇ ਨਾਲ ਪ੍ਰਦੀਪ ਢਿੱਲੋਂ।